ਵੈਪਨ ਉਹਨਾਂ ਦੇ ਪਰ ਅਸਲੀ ਪਏ ਇੱਥੇ, ਜਿਹੜੇ ਵੈਪਨ ਉਹ ਅਸਲੀ ਪਏ ਅੰਦਰ। ਹੀਰਾ ਵੀ ਇਦਾਂ ਹੀ ਇੰਗਲੈਂਡ ਵਿੱਚ ਸਥਾਪਿਤ ਆ। ਤੇ ਉਹ Summer palace ਇਹਦਾ ਨਾਂ ਤਾਂ ਰੱਖਿਆ ਗਿਆ ਕਿਉਂਕਿ ਗਰਮੀਆਂ ਦੇ ਵਿੱਚ ਇੱਥੇ ਇਹਦੇ ਅੰਦਰ ਸਵੀਮਿੰਗ ਪੂਲ ਹੁੰਦਾ ਸੀ, ਜਿੱਥੇ ਕਿ ਮਹਾਰਾਣੀਆਂ ਇਸ਼ਨਾਨ ਕਰਦੀਆਂ ਹੁੰਦੀਆਂ ਸੀ ਇਹਦੇ ਅੰਦਰ। ਇਸ ਵਕਤ ਖੜਾ ਮੈਂ ਕੰਪਨੀ ਬਾਗ ਦੇ ਹਾਈਐਸਟ ਪੁਆਇੰਟ ਤੇ, ਜਿੱਥੋਂ ਕਿ Summer palace ਨਜ਼ਰ ਆਉਂਦਾ ਤੁਹਾਨੂੰ। ਉਹ ਵੇਖੋ, ਮੇਨ ਗੇਟ ਦੱਖਣ ਆ ਸਾਹਮਣੇ ਜਿਹੜਾ ਡਿਉੜੀ ਦੇਖ ਰਹੇ ਹੋ, ਇੱਥੇ ਵੀ ਨਿਗਰਾਨੀ ਕੀਤੀ ਜਾਂਦੀ ਆ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਮੈਂ Amritsar, ਜੋ ਕਿ Maharaja ranjit singh ਦੇ Summer palace, ਜੋ ਕਿ ਮੈਂ ਤੇ ਪਿੱਛੇ ਦੇਖ ਰਹੇ ਹੋ Summer palace, ਇਹਨੂੰ ਕਿਉਂ ਕਿਹਾ ਜਾਂਦਾ, ਸਮਰ ਨਾਂ ਦਾ ਕਿਉਂ ਪਿਆ ਤੇ Maharaja ranjit singh ਜੀ ਇੱਥੇ ਕਿੰਨਾ ਚਿਰ ਰਹਿੰਦੇ ਸੀ, ਕਿੰਨਾ ਚਿਰ ਲਾਹੌਰ ਰਹਿੰਦੇ, ਤਾਂ ਅੱਜ ਦੇ ਵਲੋਗ ਤੁਹਾਨੂੰ ਸਾਰੀ ਜਾਣਕਾਰੀ ਮਿਲੂਗੀ ਤੇ ਕਦੋਂ ਇਹ ਬਣਿਆ, ਅੱਜ ਦੇ ਵਲੋਗ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ। ਆਹ ਜਿਹੜਾ ਤੁਸੀਂ Summer palace ਦੇਖਣ ਦੇ ਹੋ, ਇਹ ਸਾਰੇ ਚਾਰਾਂ ਬਾਗਾਂ ਦੇ ਵਿੱਚ, ਸਾਰੇ ਹਰੇ ਭਰੇ ਬਾਗਾਂ ਦੇ ਵਿੱਚ ਸਥਿਤ ਹੈਗਾ, ਮਤਲਬ ਸੈਂਟਰ ਦੇ ਵਿੱਚ। ਤੇ Maharaja ranjit singh ਦੇ ਦਾ ਨਿਰਮਾਣ ਅਠਾਰਾਂ ਸੌ ਉੱਨੀ ਨੂੰ ਕੀਤਾ ਸੀ। ਦੋ ਮੰਜ਼ਲਾ ਇਮਾਰਤ ਆ, ਤੁਸੀਂ ਦੇਖ ਸਕਦੇ ਜੇ। ਤੇ ਆਓ ਇਹਦੀ ਜਾਣਕਾਰੀ ਅੰਦਰ ਤੁਹਾਨੂੰ ਸਾਰਾ ਦਿੰਨੇ ਆ। ਆਹ ਤੁਸੀਂ ਦੇਖਣ ਦੇ Summer palace, ਇੱਥੋਂ ਇਹਦੀ ਐਂਟਰੀ ਹੁੰਦੀ ਆ। ਇੱਧਰ ਆਪਾਂ ਐਂਟਰ ਕਰਾਂਗੇ Summer palace ਤੇ। ਜਦੋਂ ਆਪਾਂ ਐਂਟਰ ਕਰਦੇ ਆ, ਰਾਈਟ ਸਾਈਡ ਤੇ Maharaja ranjit singh ਦੀ ਇੱਕ ਡਿਉੜੀ ਬਣੀ ਹੋਈ ਹੈ, ਜਿੱਥੇ ਰਾਈਟ ਸਾਈਡ ਤੇ ਉਹਨਾਂ ਦੇ ਹਰੀ ਸਿੰਘ ਨਲੂਆ ਤੇ ਲੈਫਟ ਸਾਈਡ ਤੇ ਜਰਨੈਲ ਜਰਨੈਲ ਦੋਵੇਂ ਬੈਠੇ ਹੋਏ। ਹਰੀ ਸਿੰਘ ਨਲੂਆ ਪਹਿਲੇ ਤੇ ਲੈਫਟ ਸਾਈਡ ਤੇ ਬਾਬਾ ਫਤਿਹ ਸਿੰਘ ਬੈਠੇ ਹੋਏ ਨੇ। ਉਸ ਤੋਂ ਬਾਅਦ ਅੱਗੇ ਅੱਗੇ ਜਾਈ ਜਾਂਦੇ ਆ। ਦੋ ਮੰਜ਼ਲਾ ਇਮਾਰਤ ਹੈਗੀ ਆ ਆ ਸਾਰੀ, ਤੁਸੀਂ ਦੇਖ ਸਕਦੇ। ਤੇ ਖਿੜਕੀਆਂ ਤੁਸੀਂ ਕਹੋਗੇ ਇੰਨੀਆਂ ਕਿਉਂ ਲੱਗੀਆਂ? ਖਿੜਕੀਆਂ ਤਾਂ ਲੱਗੀਆਂ ਕਿਉਂਕਿ ਜਦੋਂ ਇਹ ਖੁੱਲਦੀਆਂ, ਹਵਾਦਾਰ ਇੱਥੇ ਹਵਾ ਆਉਂਦੀ ਆ ਬਗੀਚਿਆਂ ਕਾਰਨ। ਆ ਸਾਰੇ ਬਗੀਚੇ ਬਗੀਚੇ ਤੁਸੀਂ ਦੇਖੋਗੇ, ਸਾਰੇ ਬੰਨੇ ਹਰੇ ਹਰੇ ਇਹਨਾਂ ਫੁੱਲ ਬੂਟੇ ਲਾਏ ਹੋਏ ਸੀ। ਬਗੀਚਾ ਇਹਨੂੰ Ram bagh ਕਹਿੰਦੇ ਸੀ। ਚਾਰੇ ਪਾਸੇ ਖਿੜਕੀਆਂ ਖਿੜਕੀਆਂ, ਤਾਂ ਕਿ Ram bagh ਸਾਰਾ ਇਹ ਮਤਲਬ ਆਲੇ ਦੁਆਲੇ ਦੇ ਬਗੀਚੇ ਲੱਗੇ ਹੋਏ ਆ, ਹਵਾ ਖੁੱਲੀ ਆ ਸਕੇ ਇਹਦੇ ਅੰਦਰ। ਇਹ ਹੈਗਾ ਪੂਰਬ ਉਧਰ, ਪੱਛਮ ਉਧਰ ਸਾਹਮਣੇ, ਉੱਤਰ ਉਧਰ ਸਾਹਮਣੇ ਆ ਤੇ ਇੱਧਰ ਦੱਖਣ ਆ। ਚਾਰੇ ਪਾਸੇ ਨਾ ਉਹ ਸੁਰੱਖਿਅਤ ਲਈ ਗੁੰਮਟ ਉਹ ਲਾਏ ਹੋਏ ਸੀ, ਉਹ ਤੁਹਾਨੂੰ ਮੈਂ ਦਿਖਾਉਣਾ ਬਾਅਦ ਵਿੱਚ। ਜਿਹੜਾ ਕਿ ਤੁਸੀਂ ਪਿਛਲੇ ਵਲੋਗਾਂ 'ਚ ਵੀ ਦੇਖਿਆ, ਗੋਬਿੰਦਗੜ੍ਹ ਕਿਲ੍ਹਾ ਮੈਂ ਗਿਆ ਹਾਂ, ਉੱਥੇ ਤੇ ਸਮਾਨ ਰੱਖਿਆ ਜਾਂਦਾ ਨਾ ਸੋਨੇ ਸੋਨੇ ਦਾ। ਇੱਥੇ ਉਹਨਾਂ ਦੀ ਮਤਲਬ ਇਹ ਰੱਖਿਆ ਹੋਇਆ ਮਿਊਜ਼ੀਅਮ, ਇਹ Maharaja ranjit singh ਦਾ ਪੈਲਸ। ਇੱਥੇ ਉਹ Summer palace ਇਹਦਾ ਨਾਂ ਤਾਂ ਰੱਖਿਆ ਗਿਆ ਕਿਉਂਕਿ ਗਰਮੀਆਂ ਦੇ ਵਿੱਚ ਇੱਥੇ Maharaja ranjit singh ਤਿੰਨ ਮਹੀਨੇ ਬਤੀਤ ਕਰਦੇ ਸੀ ਗਰਮੀਆਂ ਦੇ, ਬਾਕੀ ਨੌਂ ਮਹੀਨੇ ਲਾਹੌਰ ਦੇ ਵਿੱਚ ਰਹਿੰਦੇ ਹੁੰਦੇ ਸੀ। ਜਦੋਂ ਅੰਗਰੇਜ਼ਾਂ ਦਾ ਰਾਜ ਆਉਂਦਾ, ਜਦੋਂ ਜਿੱਤ ਲੈਂਦੇ ਆ ਤੇ ਇਹ ਕੰਧਾਂ ਕੰਧਾਂ ਨੂੰ ਢਾਹ ਦਿੰਦੇ ਆ ਤੇ ਉਹਨਾਂ ਦਾ ਆਕਾਰ ਮਤਲਬ ਹੱਦ ਤੱਕ ਰੱਖ ਦਿੰਦੇ ਆ, ਆਕਾਰ ਛੋਟਾ ਮਤਲਬ ਆਪਣੇ ਹਿਸਾਬ ਨਾਲ ਉਹ ਕਰ ਦਿੰਦੇ ਆ ਆਕਾਰ। ਜਦੋਂ ਆਕਾਰ ਉਹ ਛੋਟਾ ਕਰ ਦਿੰਦੇ ਆ ਤੇ ਇਹਦਾ ਨਾਂ Ram bagh ਤੋਂ Company bagh ਰੱਖ ਦਿੰਦੇ। ਈਸਟ ਇੰਡੀਆ ਕੰਪਨੀ ਆ ਜਿਹੜੀ, ਉਹਨਾਂ ਦੁਬਾਰਾ ਇਹ ਨਾਂ Company bagh ਰੱਖਿਆ ਜਾਂਦਾ। ਇਹ ਜਿਹੜਾ ਪੈਲਸ ਚੌਦਾਂ ਸਾਲ ਬੰਦ ਰਿਹਾ ਸੀ, ਕਿਸੇ ਕੰਜ਼ਰਵੇਸ਼ਨ ਕਰਕੇ, ਮਤਲਬ ਕਿਸੇ ਰੁਕਾਵਟਾਂ ਕਰਕੇ ਬੰਦ ਰਿਹਾ ਸੀ। ਹੁਣ ਜਨਤਾ ਲਈ ਥੋੜਾ ਚਿਰ ਹੋਇਆ ਖੋਲਿਆ ਗਿਆ ਵਾ। ਆਹ ਤੁਸੀਂ ਦੇਖ ਸਕਦੇ ਸਾਰੇ ਬੰਨੇ ਖਿੜਕੀਆਂ ਖਿੜਕੀਆਂ ਵਾ, ਇਹਦੀਆਂ ਨਜ਼ਰ ਆਉਣਗੀਆਂ ਤੁਹਾਨੂੰ। ਹਵਾਦਾਰ, ਇਹ 'ਚ ਹਵਾ ਆਉਂਦੀ ਸੀ। ਤੇ ਉਧਰ ਤੁਹਾਨੂੰ ਚੱਲਦੇ ਆ ਪਹਿਲਾਂ ਤੇ ਉਧਰ ਚੱਲਦੇ ਆ। ਚਾਰ ਜਿਹੜੇ ਗੁੰਮਟ ਬਣਾਏ ਆ, ਪਹਿਲੇ ਉਧਰ ਆ, ਦੂਸਰਾ ਉਧਰ ਆ, ਤੀਜਾ ਉਹ ਸਾਹਮਣੇ ਆ ਤੇ ਚੌਥਾ ਉਧਰ ਬਾਹਰ ਆ। Maharaja ranjit singh ਜਿਹੜਾ ਕਿ Summer palace ਕਹਿੰਦੇ ਨੇ, ਗਰਮੀਆਂ ਦਾ ਮਹਿਲ ਕਹਿੰਦੇ ਨੇ। ਗਰਮੀਆਂ 'ਚ ਹੀ ਉਹ ਰਹਿੰਦੇ ਸੀ ਤਿੰਨ ਮਹੀਨੇ ਇੱਥੇ ਤੇ ਨੌਂ ਮਹੀਨੇ ਲਾਹੌਰ। ਅਠਾਰਾਂ ਸੌ ਅਠਾਰਾਂ ਤੋਂ ਲੈ ਕੇ ਅਠਾਰਾਂ ਸੌ ਸੈਂਤੀ ਤੱਕ ਇੱਥੇ ਰਹਿੰਦੇ ਰਹੇ Maharaja ranjit singh ਜੀ। ਤੇ ਅਠਾਰਾਂ ਸੌ ਦੋ ਤੋਂ ਜਦੋਂ Amritsar ਕਬਜ਼ਾ ਕੀਤਾ ਤੇ ਉਸ ਤੋਂ ਬਾਅਦ ਉਹਨਾਂ ਦੀ ਉਸਾਰੀ ਇਹ ਕਰਾਈ ਗਈ ਹੈ ਮਹਿਲ ਦੀ। Maharaja ranjit singh ਜੀ ਨਿਗਰਾਨੀ ਹੇਠ ਉਸਾਰੀ ਕਰਾਈ ਗਈ। ਅਜੀਜ਼ੁਦੀਨ, ਦੇਸਾ ਸਿੰਘ ਤੇ ਲਹਿਣਾ ਸਿੰਘ ਤੇ ਨਿਗਰਾਨੀ ਹੇਠ ਇਹ ਮਹਿਲ ਤਿਆਰ ਕੀਤਾ ਗਿਆ, ਜਿਹਦੀ ਲਗਭਗ ਕੀਮਤ ਉਦੋਂ ਢਾਈ ਕੁ ਲੱਖ ਦੇ ਲਾਗੇ, ਉਹ ਤੋਂ ਘੱਟ ਵੀ ਹੋ ਸਕਦੀ ਆ, ਢਾਈ ਕੁ ਲੱਖ ਦੇ ਲਾਗੇ ਕੀਮਤ ਉਦੋਂ ਪਾਈ ਸੀ। ਤੇ ਇਹ ਮਹਿਲ ਦੀ ਇਹੋ ਹੀ ਆ ਉਸ Summer palace ਬਣਾਉਣ ਦਾ ਕਿ ਇਹ ਗਰਮੀਆਂ ਦਾ ਮਹਿਲ ਮੰਨਿਆ ਜਾਂਦਾ ਤੇ ਹੁਣ ਵੀ ਗਰਮੀਆਂ ਵਾ। ਤੇ ਯਾਰ ਸਾਰੇ ਬੰਨੇ ਬਾਗ ਹੀ ਬਾਗ ਆ। ਆਹ ਦੇਖ ਸਕਦੇ ਕਿੱਡੇ ਕਿੱਡੇ ਵੱਡੇ ਬਾਗ ਆ ਸਾਰੇ ਬੰਨੇ, ਚਾਰਾਂ ਪਾਸਿਆਂ ਦੇ ਤੁਹਾਨੂੰ ਬਾਗ ਇੱਥੇ ਦੇਖਣ ਨੂੰ ਮਿਲਣਗੇ, ਜਿਹਨੂੰ ਕਿ ਹੁਣ ਪਹਿਲਾਂ ਤਾਂ Ram bagh ਕਹਿੰਦੇ ਸੀ, ਹੁਣ Company bagh ਕਿਹਾ ਗਿਆ, ਜਿਹੜਾ ਕਿ ਅੰਗਰੇਜ਼ਾਂ ਦੁਆਰਾ ਨਾਂ ਰੱਖਿਆ ਗਿਆ ਸੀ ਇਹਦਾ। ਜਿੱਧਰ ਵੀ ਨਿਗਾਹ ਮਾਰੋ ਤੁਹਾਨੂੰ ਬਗੀਚੇ ਜ਼ਰੂਰ ਦੇਖਣ ਨੂੰ ਮਿਲਣਗੇ। ਆਹ ਇਹਦੀ ਦੀਵਾਰ ਆ ਜਿਹੜੀ ਕਿ ਕਿੰਨੀ ਚੌੜੀ ਆ। ਇਹ ਦੀਵਾਰ ਕਾਫੀ ਉੱਚੀ ਹੁੰਦੀ ਸੀ, ਜਿਹਦੀ ਮੇਰੇ ਹਿਸਾਬ ਨਾਲ ਹੁਣ ਘੱਟ ਕੇ ਦਿੱਤੀ ਆ, ਘੱਟੋ ਘੱਟ ਅੱਠ ਦਸ ਫੁੱਟ ਚੌੜੀ ਇਹ ਹੈਗੀ ਆ ਤੇ ਹੁਣ ਤੇ ਘੱਟ ਕਰ ਦਿੱਤੀ ਹੋਣੀ, ਉਦੋਂ ਮੇਰੇ ਹਿਸਾਬ ਨਾਲ ਉੱਚੀ ਹੁੰਦੀ ਹੋਊਗੀ ਇਹ ਪੱਕਾ। ਆ ਵੀ ਇੱਧਰ ਹੈਗਾ ਵਾ ਬਾਬਾ ਜੀ ਪਾਠ ਕਰਨ ਦੇ ਇੱਥੇ ਬਹਿ ਕੇ। ਇਹਦਾ ਵੀ ਕੋਈ ਹੋਏਗਾ ਪਰ ਇਹਦਾ ਮੈਨੂੰ ਪਤਾ ਨਹੀਂ ਹੈਗਾ। ਸੋ ਇਹ ਵੀ ਕੋਈ ਹੋਏਗਾ, ਵਧੀਆ ਚੀਜ਼ ਹੀ ਆ। ਕਿੰਨਾ ਵਧੀਆ ਲੱਗਦਾ ਇੱਥੇ, ਕਿੰਨਾ ਸਕੂਨ ਮਿਲਦਾ ਯਾਰ ਪਾਠ ਕਰਦੇ ਹੋਏ। ਬਾਬਾ ਜੀ ਪਾਠ ਕਰਨ ਦੇ ਆ, ਸੋ ਡਿਸਟਰਬ ਆਪਾਂ ਨਹੀਂ ਕਰਦੇ, ਆਪਾਂ ਚੱਲਦੇ ਹਾਂ ਦੂਜੇ ਪਾਸੇ। ਆਹ ਜਿਹੜਾ ਤੁਸੀਂ Summer palace ਦੇਖਣ ਦੇ, ਇਹਦੇ ਚਾਰੇ ਪਾਸੇ ਖਿੜਕੀਆਂ ਲੱਗੀਆਂ, ਹੁਣ ਵੀ ਹਵਾ ਚੱਲਣ ਦੀ ਆ, ਤੁਸੀਂ ਵੇਖ ਸਕਦੇ ਦਰਖਤ ਹਿੱਲਣ ਦੇ ਆ। ਇੰਨੀ ਕੁ ਜ਼ਿਆਦਾ ਠੰਡੀ ਹਵਾ ਚੱਲਣ ਦੀ ਆ ਤੇ ਉਦੋਂ ਕਿੰਨੀ ਵਧੀਆ ਚੱਲਦੀ, ਮਤਲਬ ਚਾਰਾਂ ਪਾਸੋਂ ਤੋਂ ਹਵਾ ਆਉਂਦੀ ਆ। ਮਤਲਬ ਇੰਨਾ ਕੁ ਮੈਨੂੰ ਜ਼ਿਆਦਾ ਮਜ਼ਾ ਆਉਂਦਾ ਨਾ, ਮੈਂ ਤੁਰਨ ਦਿਆ ਥੋੜ੍ਹੀ ਗਰਮੀ ਲੱਗਣ ਦੀ, ਪਰ ਹੁਣ ਠੰਡਾ ਹੋ ਗਿਆ ਕੰਮ। ਤੇ ਅੰਦਰ Maharaja ranjit singh ਦੀ ਕੁਰਸੀ ਵੀ ਪਈ ਆ ਜਿਹੜੀ ਕਿ ਸੋਨੇ ਦੀ ਸੀ, ਪਰ ਉਹ ਅਸਲ 'ਚ ਇੰਗਲੈਂਡ ਵਿੱਚ ਆ, ਉਹਦੀ ਹੂਬਹੂ ਨਕਲ ਇੱਥੇ ਆ। ਤੇ ਹੀਰਾ ਵੀ ਇੱਦਾਂ ਹੀ ਇੰਗਲੈਂਡ ਵਿੱਚ ਸਥਾਪਿਤ ਆ। ਤੇ ਸੋ ਕਹਿੰਦੇ ਨੇ ਇੰਗਲੈਂਡ ਵਿੱਚ ਆ ਸਾਰਾ ਕੁਛ ਹੀ, ਬਾਕੀ ਇੱਥੇ ਉਹਨਾਂ ਦਾ ਨਕਲ ਆ, ਨਕਲ ਮਤਲਬ ਪਈ ਆ। ਤੇ ਅੰਦਰ ਚੰਗੀ ਤਰ੍ਹਾਂ ਦਰਸਾਇਆ ਹੋਇਆ ਪੂਰਾ ਵੈਪਨ ਉਹਨਾਂ ਦੇ, ਪਰ ਅਸਲੀ ਪਏ ਇੱਥੇ ਜਿਹੜੇ ਵੈਪਨ ਉਹ ਅਸਲੀ ਪਏ ਅੰਦਰ, ਤੇ ਬਾਕੀ ਥੋੜ੍ਹੀ ਨਕਲ ਕੀਤੀ ਹੈ। ਦਲੀਪ ਸਿੰਘ, ਮਹਾਰਾਣੀ ਮਹਾਰਾਣੀ ਜਿੰਦਾ ਕੌਰ ਅੰਦਰ ਇੰਨੇ ਕੁ ਵਧੀਆ ਸਿਲੀਕੋਨ ਦੇ ਬਣਾਏ ਹੋਏ ਆ, ਓਰੀਜਨਲ ਲੱਗਦੇ ਪੂਰੇ ਦੇਖਣ ਨੂੰ। ਅੱਖਾਂ 'ਚ ਲੈਂਜ ਵੀ ਪਾਇਆ ਉਹਨਾਂ ਨੇ ਤੇ ਓਰੀਜਨਲ ਲੱਗਦੇ ਦੇਖਣ ਨੂੰ। ਆਹ ਤੁਸੀਂ ਜਿਹੜਾ ਸਾਰਾ ਦੇਖਣ ਦੇ ਆ, ਤੁਹਾਨੂੰ ਮੈਂ ਦਿਖਾਉਣਾ। ਇਹਦੇ ਅੰਦਰ ਆਹ ਥੋੜ੍ਹਾ ਮੇਰੇ ਹਿਸਾਬ ਨਾਲ ਬੰਦ ਹੋਣਾ ਵਾ। ਇਹਦੇ ਅੰਦਰ ਸਵੀਮਿੰਗ ਪੂਲ ਹੁੰਦਾ ਸੀ ਜਿੱਥੇ ਕਿ ਮਹਾਰਾਣੀਆਂ ਇਸ਼ਨਾਨ ਕਰਦੀਆਂ ਹੁੰਦੀਆਂ ਸੀ ਇਹਦੇ ਅੰਦਰ। ਫਿਲਹਾਲ ਤਾਂ ਹੁਣ ਬੰਦ ਆ। ਤੇ ਇੱਥੇ ਮਹਾਰਾਣੀਆਂ ਕਹਿੰਦੇ ਨੇ ਇੱਥੇ ਮਹਾਰਾਣੀਆਂ ਇਸ਼ਨਾਨ ਕਰਦੀਆਂ ਹੁੰਦੀਆਂ ਸੀ, ਸਾਰੀਆਂ ਮਹਾਰਾਣੀਆਂ ਰਾਜੇ ਦੀਆਂ, ਰਾਜੇ ਦੀਆਂ ਮਹਾਰਾਣੀਆਂ ਇੱਥੇ ਇਸ਼ਨਾਨ ਕਰਦੀਆਂ ਹੁੰਦੀਆਂ ਸੀ। ਬਾਹਰੋਂ ਕੁਝ ਵੇਖਣ ਨੂੰ ਥੋੜ੍ਹਾ ਜਿਹਾ ਇੱਦਾਂ ਦਾ ਵਾ। ਆਹ ਤੁਹਾਨੂੰ ਮੈਂ ਦਿਖਾ ਦਿੰਦਾ, ਇੱਦਾਂ ਦਾ ਵੇਖਣ ਨੂੰ ਲੱਗਦਾ ਵਾ।
ਆਹ ਵੇਖ ਸਕਦੇ ਤੁਸੀਂ, ਇੱਥੇ ਇਸ਼ਨਾਨ ਕਰਦੇ ਹੁੰਦੇ ਸੀ। ਇਹਦੇ ਅੰਦਰ ਸਵਿਮਿੰਗ ਪੂਲ ਆ, ਫਿਲਹਾਲ ਬੰਦ ਆ, ਤੇ ਉਧਰ ਵੀ ਐਂਟਰੀ ਬੰਦ ਆ। ਬਾਕੀ ਤੁਹਾਨੂੰ ਉਹਦੀ ਵੀ ਜਾਣਕਾਰੀ ਦੱਸੀ। ਆਹ ਵੇਖੋ ਖਿੜਕੀਆਂ ਖਿੜਕੀਆਂ ਸਾਰੇ ਬੰਨੇ, ਇੰਨੀ ਕੁ ਵਧੀਆ ਸ਼ਾਨਦਾਰ ਹਵਾ ਆਉਂਦੀ ਆ। ਤੇ ਇੱਧਰ ਉੱਤਰ ਵੱਲ ਮੈਂ ਤੁਹਾਨੂੰ ਡਿਉਢੀ ਦਿਖਾਉਣੀ ਯਾਰ। ਡਿਉਢੀ ਇੱਕ ਇੱਧਰ ਆ ਸਾਹਮਣੇ ਉੱਤਰ, ਮੈਂ ਤੁਹਾਨੂੰ ਡਿਉਢੀ ਦਿਖਾਉਣਾ ਸਾਹਮਣੇ ਉੱਤਰ ਵੱਲ, ਤੇ ਇੱਕ ਉਹਦੇ ਸਾਹਮਣੇ ਪਰਲੇ ਬੰਨੇ ਦੱਖਣ ਵੱਲ ਆ, ਤੇ ਇੱਧਰ ਪੱਛਮ ਪੂਰਬ। ਉਹ ਤੁਹਾਨੂੰ ਮੈਂ ਬਾਅਦ ਜਾਣਕਾਰੀ ਦਿੰਦਾ, ਪਹਿਲਾਂ ਇੱਧਰ ਡਿਉਢੀ ਦਿਖਾਉਣਾ ਵਾ ਜਿਹੜੀ ਕਿ ਉੱਤਰ ਵੱਲ ਹੈਗੀ ਆ। ਆ ਜਿਹੜੀ ਤੁਸੀਂ ਸਾਹਮਣੇ ਵੇਖਣ ਦੇ ਡਿਉਢੀ ਆ, ਉੱਤਰ ਵੱਲ ਪੈਂਦੀ ਆ। ਫਿਰ ਨਿਗਰਾਨੀਆਂ ਹੁੰਦੀਆਂ, ਮਤਲਬ Summer palace ਦੀ ਨਿਗਰਾਨੀ ਹੁੰਦੀ ਆ ਡਿਉਢੀ ਤੋਂ। ਤੇ ਉਧਰ ਮੈਂ ਤੁਹਾਨੂੰ ਚੱਲਦਾ ਪੱਛਮ ਵੱਲ ਲੈ ਕੇ, ਪਹਿਲਾਂ ਉੱਧਰ ਦਿਖਾਉਣਾ, ਫਿਰ ਉੱਧਰ ਦੱਖਣ, ਫਿਰ ਪੂਰਬ ਵੱਲ ਜਾਵਾਂਗੇ ਆਪਾਂ। ਆਹ ਤੁਸੀਂ ਸਾਰੇ ਦੇਖਣ ਦੇ ਹੋ, ਇਹ Maharaja ranjit singh ਦੇ ਮੁੰਸ਼ੀ ਹੁੰਦੇ ਸੀ। ਮਤਲਬ ਮੁੰਸ਼ੀ ਇੱਥੇ ਕੋਈ ਵੀ ਕੰਮ ਹੁੰਦਾ ਉਹਨਾਂ ਦਾ ਹੁੰਦਾ ਸੀ। ਇਹ ਡਿਉਢੀ ਨਹੀਂ ਹੈਗੀ, ਡਿਉਢੀ ਸਿਰਫ ਦੋ ਹੀ ਆ, ਉੱਧਰ ਉੱਤਰ ਵੱਲ ਤੇ ਦੱਖਣ ਵੱਲ, ਪੱਛਮ ਤੇ ਪੂਰਬ ਵੱਲ। ਬਸ ਆਹ ਇੱਦਾਂ ਬਣਾਇਆ, ਮੁੰਸ਼ੀ ਇੱਥੇ ਕੰਮ ਕੁਮ ਕਰਦੇ ਸੀ, ਉਹੀ ਬਸ ਇੱਥੇ ਦੱਸਿਆ ਹੋਇਆ। ਤੇ ਆਹ ਯਾਰ ਪੁਰਾਣੇ ਬਣੇ ਹੋਏ ਆ, ਵੇਖ ਸਕਦੇ ਤੁਸੀਂ, ਪਿੱਲਰ ਉੱਦਾਂ ਦੇ ਉੱਦਾਂ ਹੀ ਆ, ਕੋਈ ਚੇਂਜ ਨਹੀਂ ਆ, ਸਾਰੇ ਵੇਲੇ ਉੱਦਾਂ ਦੇ ਉੱਦਾਂ। ਕਿੱਦਾਂ ਕਿੰਨੇ ਸਾਲ ਪੁਰਾਣਾ ਇੱਦਾਂ ਖੜਾ ਰਿਹਾ। ਹੁਣ ਤਾਂ Maharaja ranjit singh ਦੇ ਨਾਮ ਤੇ ਬਹੁਤ ਕੁਝ ਬਣ ਗਿਆ। ਇੱਥੇ ਟੈਨਿਸ ਕੰਪਲੈਕਸ ਆ, ਇੱਧਰ ਟੈਨਿਸ ਖੇਡਦੇ ਹੋਣੇ ਆ। ਸੋ ਬਹੁਤ ਚੀਜ਼ਾਂ ਬਣ ਗਈਆਂ ਇੱਥੇ Maharaja ranjit singh ਦੇ ਨਾਮ ਤੇ। ਉੱਧਰ ਖੇਡਾਂ ਵਾਲਾ ਮੈਦਾਨ ਹੀ ਬਣਾਤਾ ਵਾ, ਬਹੁਤ ਕੁਛ। ਏਡਾ ਕੁ ਵੱਡਾ ਨਾ ਯਾਰ, ਚੁਰਾਸੀ ਏਕੜ ਕਿੰਨਾ ਤਗੜਾ ਵਾ। ਸਾਰੇ ਬੰਨੇ ਦਰਖਤ ਹੀ ਦਰਖਤ ਮੈਨੂੰ ਨਜ਼ਰ ਆਉਂਦੇ ਆ। ਸੋ ਮਤਲਬ ਗਰਮੀ ਤੇ ਮਹਿਸੂਸ ਨਹੀਂ ਹੁੰਦੀ, ਐਂ ਲੱਗਦਾ ਕਿ ਠੰਡੇ ਇਲਾਕੇ 'ਚ ਆ ਗਿਆ ਨਾ, ਇੱਦਾਂ ਦਾ ਮਹਿਸੂਸ ਹੁੰਦਾ। ਇੱਧਰ ਸਾਹਮਣੇ ਡਿਉਢੀ ਆ, ਮੈਂ ਤੁਹਾਨੂੰ ਦਿਖਾਉਣਾ ਡਿਉਢੀ, ਜਿੱਥੇ ਕਿ ਨਿਗਰਾਨੀਆਂ ਰੱਖਦੇ ਹੁੰਦੇ ਸੀ। ਨਿਗਰਾਨੀ ਉੱਥੋਂ ਮੇਨ ਰੱਖੀ ਜਾਂਦੀ ਸੀ, ਨਿਗਰਾਨੀ ਵਾਸਤੇ ਹੁੰਦਾ ਸੀ। ਮੇਨ ਗੇਟ ਦੱਖਣ ਆ ਸਾਹਮਣੇ ਜਿਹੜਾ ਡਿਉਢੀ ਦੇਖ ਰਹੇ ਹੋ, ਇੱਥੇ ਵੀ ਨਿਗਰਾਨੀ ਕੀਤੀ ਜਾਂਦੀ ਆ। ਤੁਸੀਂ ਸੋਚਦੇ ਹੋਗੇ ਸੜਕ ਪਾਰ ਜਾਂਦੀ ਆ, ਗੱਡੀਆਂ ਜਾਂਦੀਆਂ, ਕਿਉਂ ਜਾਂਦੀਆਂ, ਇਹ ਅੱਡ ਕਿਉਂ, ਵੱਖਰਾ ਕਿਉਂ, ਵਿੱਚੇ ਕਿਉਂ ਨਹੀਂ ਹੈ? ਪਹਿਲਾਂ ਤੇ ਇਹ ਵਿੱਚੇ ਹੁੰਦਾ ਸੀ, ਇਹ ਅੱਡ ਇਸ ਕਰਕੇ ਜਦੋਂ ਅੰਗਰੇਜ਼ਾਂ ਦਾ ਰਾਜ ਆ ਗਿਆ, ਤੁਹਾਨੂੰ ਪਤਾ ਬਹੁਤ ਕੁਛ ਚੀਜ਼ਾਂ ਉਹਨਾਂ ਨੇ ਚੇਂਜ ਕਰਤੀਆਂ, ਇਸ ਲਈ ਸੜਕ ਪਾਰ ਥੋੜ੍ਹੀ ਬਾਰ-ਬਾਰ ਹੋ ਗਈ ਡਿਉਢੀ। ਇਹਦੇ ਅੰਦਰ ਐਂਟਰ ਕਰਦੇ, ਇੱਧਰ ਗੇਮਾਂ ਬੱਚੇ ਖੇਡ ਖੇਡਣ ਦੇ ਆ, ਗਰਾਊਂਡਾਂ ਬਣਾ ਦਿੱਤੀਆਂ ਵਾ, ਬੜਾ ਹੀ ਵਧੀਆ ਆਇਆ ਵਾ। ਹੁਣ ਆਪਾਂ ਆਏ ਆ ਜੀ ਆ ਪੱਛਮ ਵਾਲਾ, ਪੱਛਮ ਵਾਲਾ ਦਿਸ਼ਾ ਵਾ, ਤੇ ਇਹਦੇ ਉੱਪਰ ਤੱਕ ਜਾਂਦੇ ਆ। ਸੀੜੀਆਂ ਲੱਗੀਆਂ ਹੋਈਆਂ। ਇਹ ਵੀ ਇੱਥੇ ਵੀ ਮੁੰਸ਼ੀ ਮੰਚੀ ਮਤਲਬ ਬਣਾਇਆ ਸੀ, ਬਹਿੰਦੇ ਹੁੰਦੇ ਸੀ, ਜੋ ਵੀ ਉਹਨਾਂ ਦਾ ਮੇਨ ਮੂਨ ਲੇਖਾ ਲੂਖਾ ਹੁੰਦਾ ਇੱਧਰ ਹੀ ਹੁੰਦਾ ਸੀ। ਤੇ ਅੰਦਰ ਚੱਲਦੇ ਆ। ਅੰਦਰ ਮੇਰੇ ਹਿਸਾਬ ਨਾਲ ਬਹੁਤ ਪੁਰਾਣੀ ਆ, ਕਬੂਤਰ ਬੈਠੇ ਹੋਏ ਆ ਅੰਦਰ। ਹੈਰੀਟੇਜ ਲੁੱਕ ਆ, ਵੱਖਰੀ ਲੁੱਕ ਆ ਯਾਰ। ਆਹ ਵੇਖੋ ਕਿੰਨਾ ਵਧੀਆ ਬਣਾਏ ਹੋਏ ਅੰਦਰ। ਆਹ ਇਹਦੇ ਅੰਦਰ ਕੀ ਹੋ ਸਕਦਾ, ਇਹਦਾ ਪਤਾ ਨਹੀਂ ਇਹ ਕੀ ਹੋ ਸਕਦੀ। ਵੈਸੇ ਜੇਲ੍ਹ ਟਾਈਪ ਤੇ ਨਹੀਂ ਹੋਣੀ ਉੱਦਾਂ, ਮਤਲਬ ਜਿੱਦਾਂ ਦਰਵਾਜ਼ੇ ਹੁੰਦੇ ਅੰਦਰ ਬਹਿਣ ਲਈ, ਆਫਿਸ ਆਫਿਸ ਉਹ ਹੋਣੇ ਇੱਥੇ ਉਦੋਂ ਬਣਾਏ ਗਏ ਸੀ। ਵੱਖਰੀ ਲੁੱਕ ਆ, ਹੈਰੀਟੇਜ। ਬਾਕੀ ਉੱਪਰ ਚੱਲਦੇ ਆ ਇਹਦੇ, ਤੇ ਸੀੜੀਆਂ ਇੱਧਰੋਂ ਹੈਗੀਆਂ, ਸੀੜੀਆਂ ਵੀ ਹੈਗੀਆਂ। ਵੇਖੋ ਕਾਫੀ ਪੁਰਾਣੀਆਂ ਯਾਰ ਸੀੜੀਆਂ।
ਵੱਖਰੇ ਵੱਖਰੇ ਉਦੋਂ ਦੇ ਬਣੇ ਹੋਏ ਆ। ਵੇਖੋ ਕੰਧਾਂ ਉਦੋਂ ਦੀਆਂ ਸਾਰੀਆਂ, ਉਹ ਸਾਰੀ ਉਦੋਂ ਦੀ ਹੋਈ ਆ, ਉਦੋਂ ਦੇ ਖੜੇ ਹੋਏ ਸਾਰੇ ਕੁਝ। ਆਹ ਵੇਖੋ, ਆਹ ਕੰਧਾਂ ਬਣਾਈਆਂ ਇੰਨੀਆਂ ਚੌੜੀਆਂ ਉਦੋਂ ਦੀਆਂ, ਪਰ ਪੌੜੀਆਂ ਜਾਂਦੀਆਂ ਵਾ। ਇਸ ਵਕਤ ਖੜਾ ਮੈਂ Company bagh ਦੇ ਹਾਈਐਸਟ ਪੁਆਇੰਟ ਤੇ, ਜਿੱਥੋਂ ਕਿ Summer palace ਨਜ਼ਰ ਆਉਂਦਾ ਤੁਹਾਨੂੰ। ਉਹ ਵੇਖੋ Summer palace ਤੇ ਵੇਖੋ ਨਜ਼ਾਰਾ ਕਿੰਨਾ, ਵਿਊ ਕਿੱਡਾ ਘੈਂਟ ਆਉਂਦਿਆ। ਇੰਨਾ ਕੁ ਜ਼ਿਆਦਾ ਮਜ਼ਾ ਆਉਂਦਾ ਇੱਥੇ ਖਲੋ ਕੇ। ਮੈਂ ਸਭ ਤੋਂ ਤਾਂਹ ਖੜਾ, Ram bagh ਜਿਹਨੂੰ ਕਹਿੰਦੇ। ਤੇ ਆਹ ਵੇਖੋ ਯਾਰ, ਬਾਗ ਹੀ ਬਾਗ, ਚਾਰੇ ਪਾਸੇ ਬਾਗ ਹੀ ਬਾਗ ਨਜ਼ਰ ਆਉਣਗੇ ਤੁਹਾਨੂੰ। ਆਹ ਸੀੜੀਆਂ ਆਪਾਂ ਇੱਧਰੋਂ ਉਤਰ ਕੇ ਜਾਵਾਂਗੇ, ਟੁੱਟ ਵੀ ਗਈਆਂ ਥੋੜੀਆਂ, ਮਤਲਬ ਕੁਛ ਵੀ ਚੇਂਜ ਨਹੀਂ ਆ, ਪੁਰਾਣਾ ਤਾਂ ਪੁਰਾਣਾ ਹੀ ਆ। ਲੱਕੜ ਲੱਗੀ ਆ ਪੁਰਾਣੀ, ਸਾਰਾ ਕੁਝ ਪੁਰਾਣਾ ਵਾ। ਤੇ ਇੱਥੋਂ ਵੇਖ ਕੇ ਕਿੰਨਾ ਕੁ ਮਜ਼ਾ ਆਉਂਦਾ ਨਾ, ਸਾਰੇ ਚਾਰੇ ਪਾਸੇ ਬਾਗ ਹੀ ਬਾਗ ਤੁਹਾਨੂੰ ਨਜ਼ਰ ਆਉਣਗੇ, ਚਾਰੇ ਪਾਸੇ ਹਰਿਆਲੀ ਹਰਿਆਲੀ ਇੰਨੀ ਕੁ ਜ਼ਿਆਦਾ ਨਾ, ਬਾਗ ਹੀ ਬਾਗ, ਕਿੰਨੇ ਵੱਡੇ ਵੱਡੇ ਦਰਖਤ ਲੱਗੇ ਹੋਏ ਆ। ਵੇਖੋ ਮੈਂ ਕਿੰਨੀ ਉੱਪਰ ਖੜਾ ਵਾਂ, ਨੀਚੇ ਮੈਂ ਦਿਖਾ ਨਹੀਂ ਸਕਦਾ ਥੋੜਾ, ਮੈਨੂੰ ਵੀ ਡਰ ਲੱਗਦਾ ਵਾ। ਆਖੋ ਨੀਚੇ ਤੇ ਬਾਗ ਹੀ ਬਾਗ ਚਾਰੇ ਪਾਸੇ ਲੱਗੇ ਆ। ਤੇ ਹੁਣ ਆਪਾਂ ਇੱਥੋਂ ਚੱਲਦੇ ਆ ਬਾਹਰ ਵੱਲ ਨੂੰ। ਸੋ ਇਹ ਸੀ ਅੱਜ ਦਾ ਸਾਡਾ Summer palace ਦਾ ਵਲੋਗ। ਜਿਹੜੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਜੇ ਵਧੀਆ ਲੱਗੀ ਲਾਈਕ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਜਾਣਕਾਰੀ ਕਮੈਂਟ ਜ਼ਰੂਰ ਕਰ ਦਿਓ ਪਿਆਰਾ ਜਿਹਾ। ਹੁਣ ਮਿਲਦੇ ਆ ਨੈਕਸਟ ਘੈਂਟ ਜਿਹੇ ਵਲੋਗ, ਤਦ ਤੱਕ ਲਈ ਬਾਏ ਬਾਏ।